ਸ਼ਹਿਰ ਆਇਆ ਸ਼ਾਮੀ 6-7 ਵਜੇ ਕੋਈ ਬੱਚਿਆਂ ਨੂੰ ਨਾਲ ਬੱਚੇ ਲੈ ਕੇ ਤੇ ਨਾਲ ਘਰ ਵਾਲੇ ਸੀ ਤੇ ਕੋਈ ਉਹਨਾਂ ਦੇ ਬੱਚਿਆਂ ਦਾ ਸਕੂਲ ਸਮਾਨ ਲਿਆ, ਕੋਈ ਸਕੂਲ ਦਾ ਕੁਛ ਹੋਰ ਸੀ। ਸਰ ਜੋ ਇਹ ਸਾਡੇ ਵਲੀਪੁਰ ਤੋਂ ਪਹਿਲਾਂ ਇੱਕ ਆਉਂਦਾ ਵਾ ਡਿੰਪੀ ਪੈਲੇਸ, ਉੱਥੇ ਮੋੜ ਬੜੇ ਆ ਸਰ। ਉੱਥੇ ਹਰੇਕ ਕੋਈ ਮੋਟਰਸਾਈਕਲ ਹੋਵੇ, ਕੋਈ ਗੱਡੀ ਹੋਵੇ, ਉਹਨੂੰ ਸਲੋ ਕਰਨੀ ਪੈਂਦੀ ਹੈ। ਤੇ ਸਰ ਜਦੋਂ ਅਸੀਂ ਥੋੜ੍ਹਾ ਸਲੋ ਕੀਤਾ, ਉਹਨਾਂ ਗੱਡੀ ਅਗਾੜੀ ਲਾਤੀ। ਗੱਡੀ ਅਗਾੜੀ ਲਾ ਕੇ ਸਰ ਉਹਦੇ ਵਿੱਚੋਂ ਤਿੰਨ ਜਣੇ ਨਿਕਲੇ ਆ, ਚੌਥਾ ਗੱਡੀ 'ਚੋਂ ਬਾਹਰ ਨਹੀਂ ਆਇਆ। ਉਹ ਜਦੋਂ ਬਾਹਰ ਨਿਕਲਿਆ, ਉਹਨੇ ਆ ਕੇ ਰਿਵਾਲਵਰ ਸ਼ੀਸ਼ੇ ਨੂੰ ਲਾਤਾ, ਕਹਿੰਦਾ ਬਾਹਰ ਆ। ਤੇ ਮੇਰੇ ਨਾਲ ਬੱਚੇ ਸੀ, ਬੱਚੇ ਰੋਣ ਲੱਗ ਗਏ। ਤੇ ਸਰ ਮੈਂ ਬਾਹਰ ਆਇਆ ਤੇ ਉਹਨੇ ਨਿਕਲਦਿਆਂ ਸਾਰ ਹੀ ਮੇਰੇ ਵੱਟ ਇੱਥੇ ਮਾਰਿਆ ਮੱਥੇ ਸਰ। ਹੈਗਾ ਉਹ ਫੋਨ ਸੀ ਸਰ, ਉਹਨਾਂ ਫਟਾਫਟ ਫੋਨ ਖੋਹ ਲਿਆ ਤੇ ਮੁੜ ਕੇ ਮਗਰੋਂ ਜਿਹੜੇ ਮੇਰੇ ਲੱਗ ਕੇ ਦਾਤਰ ਪਤਾ ਨਹੀਂ ਕੀ ਮਾਰਨ ਲੱਗ ਗਏ, ਜੋ ਉਹਨਾਂ ਕੋਲ ਹੋਏਗਾ। ਤੇ ਜਿਹੜਾ ਤੇ ਇੱਕ ਹੋਰ ਸੀ ਨਾਲ, ਉਹਨੇ ਮੇਰੇ ਦਾਤਰ ਪੁੱਠਾ ਮਾਰਿਆ ਲੱਤ 'ਤੇ ਸਰ ਪਹਿਲਾਂ।
ਆਜ਼ਾਦੀ ਦਿਹਾੜੇ ਨੂੰ ਲੈ ਕੇ ਜਿੱਥੇ ਪੁਲਿਸ ਵੱਲੋਂ ਜਗ੍ਹਾ ਜਗ੍ਹਾ ਨਾਕੇ ਲਗਾਉਣ ਦੇ ਦਾਅਵੇ ਕੀਤੇ ਜਾ ਰਹੇ ਹਨ ਔਰ ਜਿਹੜੇ ਸੁਰੱਖਿਆ ਪ੍ਰਬੰਧ ਹੈ ਉਹ ਸਖਤ ਕੀਤੇ ਜਾਣ ਲਈ ਜਿਹੜੀ ਹੋਕੇ ਦਿੱਤੇ ਜਾ ਰਹੇ ਹਨ ਔਰ ਲੋਕਾਂ ਨੂੰ ਇਸ ਸੰਬੰਧੀ ਸੁਚੇਤ ਰਹਿਣ ਲਈ ਅਪੀਲ ਵੀ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਿੱਥੇ ਕਿ ਜਿਹੜੇ ਹੌਸਲੇ ਜਿਹੜੇ ਚੋਰਾਂ ਦੇ ਔਰ ਲੁਟੇਰਿਆਂ ਦੇ ਆ ਉਹ ਬੁਲੰਦ ਨਜ਼ਰ ਆ ਰਹੇ ਹਨ। ਇਸ ਦੀ ਮਿਸਾਲ ਉਸ ਵੇਲੇ ਵੇਖਣ ਨੂੰ ਮਿਲੀ ਹੈ ਜਦੋਂ tarn taran ਸ਼ਹਿਰ ਜਿਹੜਾ ਗੁਰੂ ਨਗਰੀ ਸਾਹਿਬ ਹੈ ਔਰ ਇੱਥੇ ਜਿਹੜੇ ਕਿ ਦੋ ਵਾਰਦਾਤਾਂ ਅਜਿਹੀਆਂ ਸਾਹਮਣੇ ਆਈਆਂ ਹਨ ਔਰ ਦੋ ਮਰੀਜ਼ ਜਿਹੜੇ ਆ ਸਿਵਲ ਹਸਪਤਾਲ ਲੁੱਟ ਦਾ ਸ਼ਿਕਾਰ ਹੋ ਕੇ ਪੁੱਜੇ ਹਨ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹ ਲੁੱਟ ਦਾ ਸ਼ਿਕਾਰ ਕਿਸ ਤਰ੍ਹਾਂ ਹੋਏ ਔਰ ਉਹਨਾਂ ਨੂੰ ਕਿਸ ਮਕਸਦ ਨਾਲ ਲੁੱਟਿਆ ਗਿਆ ਔਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਹੈ। ਇੱਥੇ ਹਸਪਤਾਲ ਵਿੱਚ ਜਿਹੜੇ ਦੋਵੇਂ ਜਿਹੜੇ ਮਰੀਜ਼ ਪੁੱਜੇ ਹਨ, ਇਹਨਾਂ ਨੂੰ ਲੁਟੇਰਿਆਂ ਵੱਲੋਂ ਜ਼ਖਮੀ ਕਰ ਦਿੱਤਾ ਗਿਆ ਔਰ ਖੂਨ ਨਾਲ ਲੱਥਪੱਥ ਹੋ ਕੇ ਉਹ ਸਿਵਲ ਹਸਪਤਾਲ ਵਿਖੇ ਇਲਾਜ ਲਈ ਪੁੱਜੇ ਹਨ ਔਰ ਇਹਨਾਂ ਦਾ ਟ੍ਰੀਟਮੈਂਟ ਜਿਹੜਾ ਕਿ ਹਸਪਤਾਲ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ। ਤੁਸੀਂ ਵੇਖ ਸਕਦੇ ਜੇ, ਇੱਕ ਬੱਚਾ ਹੈ, ਇਹਦੀ 16 ਸਾਲ ਉਮਰ ਹੈ, ਜੋ ਕਿ ਲੁੱਟ ਦਾ ਸ਼ਿਕਾਰ ਹੋਇਆ ਔਰ ਇਸ ਪਾਸੋਂ ਲੁਟੇਰਿਆਂ ਨੇ ਉਸ ਦੇ ਉੱਪਰ ਸਿਰ ਉੱਪਰ ਹਮਲਾ ਕਰਦੇ ਹੋਏ ਉਸ ਨੂੰ ਲੁੱਟ ਲਿਆ ਹੈ। ਔਰ ਇਸ ਦੇ ਨਾਲ ਹੀ ਸਾਡੇ ਨਾਲ ਮੌਜੂਦ ਹਨ। ਭਾਜੀ, ਕੀ ਗੱਲ ਹੋਈ ਆ ਤੁਹਾਨੂੰ ਜਿਹੜੇ ਲੁੱਟ ਦਾ ਸ਼ਿਕਾਰ ਹੈ, ਹਸਪਤਾਲ ਪੁੱਜੇ ਜੇ, ਸੱਟਾਂ ਲੱਗੀਆਂ, ਕੀ ਗੱਲ ਹੋਈ ਹੈ?
ਸਰ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਮੈਂ ਇਸ ਤਰ੍ਹਾਂ ਆਪਣੇ ਸ਼ਹਿਰ ਆਇਆ ਸ਼ਾਮੀ 6-7 ਵਜੇ ਕੋਈ ਬੱਚਿਆਂ ਨੂੰ ਨਾਲ ਬੱਚੇ ਲੈ ਕੇ ਤੇ ਨਾਲ ਘਰ ਵਾਲੇ ਸੀ ਤੇ ਕੋਈ ਉਹਨਾਂ ਦੇ ਬੱਚਿਆਂ ਦਾ ਸਕੂਲ ਸਮਾਨ ਲਿਆ, ਕੁਛ ਸਕੂਲ ਦਾ ਕੁਛ ਹੋਰ ਸੀ ਇਸ ਤਰ੍ਹਾਂ। ਉਹ ਤੋਂ ਬਾਅਦ ਬੱਚੇ ਕਹਿੰਦੇ ਖਾਣਾ ਖਾਣਾ ਵਾ, ਖਾਣਾ ਖਾਂਦਿਆਂ ਉਹਨਾਂ ਨੂੰ ਥੋੜ੍ਹਾ ਹਨੇਰਾ ਹੋ ਗਿਆ। ਤੇ ਸਾਡੇ ਇਸ ਰੂਟ 'ਤੇ ਨਾ ਡੇਲੀ ਵਾਰਦਾਤਾਂ ਹੁੰਦੀਆਂ। ਮੇਰੇ ਤੋਂ ਪਹਿਲਾਂ ਜਸਟ ਇੱਕ ਘੰਟਾ ਪਹਿਲਾਂ 500 ਰੁਪਇਆ ਕਿਸੇ ਗਰੀਬ ਤੋਂ ਖੋਹਿਆ, ਉਹ ਵੀ ਮੈਨੂੰ ਪਤਾ ਲੱਗਾ। ਫਿਰ ਸਰ ਉਸ ਤੋਂ ਬਾਅਦ ਜਦੋਂ ਅਸੀਂ ਇੱਧਰ ਨੂੰ ਅਸੀਂ ਜਾ ਰਹੇ ਹਾਂ ਤੇ
ਕੀ ਨਾਮ ਤੁਹਾਡਾ, ਕਿੱਥੋਂ ਰਹਿਣ ਵਾਲੇ ਜੀ, ਕਿੱਥੇ ਜਾ ਰਹੇ ਸੀ?
ਜੀ ਮੈਂ tarn taran ਤੋਂ ਮੁਗਲ ਚੱਕ ਪੰਨੂਆਂ ਜਾ ਰਿਹਾ ਸੀ। ਮੇਰਾ ਨਾਮ ਬਲਵੰਤ ਸਿੰਘ ਹੈਗਾ, ਸਨ ਆਫ ਵੀਰ ਸਿੰਘ, ਠੀਕ ਹੈ ਜੀ। ਤੇ ਮੈਂ ਸਰ ਜੋ ਇਹ ਸਾਡੇ ਵਲੀਪੁਰ ਤੋਂ ਪਹਿਲਾਂ ਇੱਕ ਆਉਂਦਾ ਵਾ ਡਿੰਪੀ ਪੈਲੇਸ, ਉੱਥੇ ਮੋੜ ਬੜੇ ਆ ਸਰ। ਉੱਥੇ ਹਰੇਕ ਕੋਈ ਮੋਟਰਸਾਈਕਲ ਹੋਵੇ, ਕੋਈ ਗੱਡੀ ਹੋਵੇ, ਉਹਨੂੰ ਸਲੋ ਕਰਨੀ ਪੈਂਦੀ ਹੈ। ਤੇ ਸਰ ਜਦੋਂ ਅਸੀਂ ਥੋੜ੍ਹਾ ਸਲੋ ਕੀਤਾ, ਉਹਨਾਂ ਗੱਡੀ ਅਗਾੜੀ ਲਾਤੀ। ਗੱਡੀ ਅਗਾੜੀ ਲਾ ਕੇ ਸਰ ਉਹਦੇ ਵਿੱਚੋਂ ਤਿੰਨ ਜਣੇ ਨਿਕਲੇ ਆ, ਚੌਥਾ ਗੱਡੀ 'ਚੋਂ ਬਾਹਰ ਨਹੀਂ ਆਇਆ। ਉਹ ਅਣਪਛਾਤਾ, ਉਹ ਮੇਰੀ ਪਛਾਣ 'ਚ ਨਹੀਂ ਆਇਆ। ਬਾਕੀ ਤਿੰਨ ਮੈਂ ਸਰ ਪਹਿਚਾਣ ਲਏ ਸੀ।
ਤੇ ਸਰ ਉਹ ਜਦੋਂ ਬਾਹਰ ਨਿਕਲਿਆ, ਉਹਨੇ ਆ ਕੇ ਰਿਵਾਲਵਰ ਸ਼ੀਸ਼ੇ ਨੂੰ ਲਾਤਾ, ਕਹਿੰਦਾ ਬਾਹਰ ਆ। ਤੇ ਮੇਰੇ ਨਾਲ ਬੱਚੇ ਸੀ, ਬੱਚੇ ਰੋਣ ਲੱਗ ਗਏ। ਤੇ ਸਰ ਮੈਂ ਬਾਹਰ ਆਇਆ ਤੇ ਉਹਨੇ ਨਿਕਲਦੇ ਸਾਰ ਹੀ ਮੇਰੇ ਬੱਟ ਇੱਥੇ ਮਾਰਿਆ ਮੱਥੇ ਸਰ, ਤੇ ਮੇਰੇ ਸਾਰਾ ਖੂਨ ਵਗਣਾ ਸ਼ੁਰੂ ਹੋ ਗਿਆ। ਤੇ ਮੈਨੂੰ ਕਹਿੰਦਾ ਜੋ ਹੈਗਾ ਛੇਤੀ ਦੇ ਦੇ। ਮੈਂ ਕਿਹਾ ਮੇਰੇ ਤੋਂ ਕੁਛ ਨਹੀਂ ਹੈਗਾ, ਮੈਂ ਕਿਹਾ ਮੇਰੇ ਤੋਂ ਤਾਂ ਕੁਛ ਵੀ ਨਹੀਂ ਹੈਗਾ। ਕਹਿੰਦੇ ਨਹੀਂ ਹੈਗਾ ਹੈਗਾ। ਉਹ ਫੋਨ ਸੀ ਸਰ, ਉਹਨਾਂ ਫਟਾਫਟ ਫੋਨ ਖੋਹ ਲਿਆ। ਤੇ ਮੁੜ ਕੇ ਮਗਰੋਂ ਜਿਹੜੇ ਮੇਰੇ ਲਾਗੇ ਦਾਤਰ ਪਤਾ ਨਹੀਂ ਕੀ ਮਾਰਨ ਲੱਗ ਗਏ, ਜੋ ਉਹਨਾਂ ਕੋਲ ਹੋਏਗਾ। ਤੇ ਜਿਹੜਾ ਇੱਕ ਹੋਰ ਸੀ ਨਾਲ, ਉਹਨੇ ਮੇਰੇ ਦਾਤਰ ਪੁੱਠਾ ਮਾਰਿਆ ਲੱਤ 'ਤੇ ਸਰ। ਪਹਿਲਾਂ ਜਦੋਂ ਮਾਰਿਆ, ਮੈਂ ਉਹ ਪੈਸੇ ਸੀ ਮੇਰੀ ਜੇਬ 'ਚ, ਮੈਂ ਨਹੀਂ ਦਿੱਤੇ। ਜਦੋਂ ਫਿਰ ਉਹਨੇ ਸਿੱਧਾ ਮਾਰਨ ਲੱਗ ਗਏ ਮੇਰੇ, ਫਿਰ ਸਰ ਮੈਂ ਪੈਸੇ ਵੀ ਦੇ ਦਿੱਤੇ। ਮੇਰੀ ਜੇਬ 'ਚ ਕੋਈ 20 ਤੋਂ 25 ਹਜ਼ਾਰ ਰੁਪਏ ਦੇ ਵਿੱਚ ਪੈਸੇ ਸੀ ਤੇ ਇੱਕ ਮੇਰਾ ਰੀਅਲ ਮੀ ਦਾ ਫੋਨ ਨਵਾਂ ਹੀ ਲਿਆ ਸੀ ਸਰ, ਵਿੱਚ ਦੋ ਸਿੰਮਾਂ ਸੀ, ਉਹ ਫਿਰ ਸਾਰਾ ਕੁਛ ਲੈ ਗਏ ਸਰ। ਤੇ ਸਰ ਉਸ ਤੋਂ ਬਾਅਦ ਮੇਰੀ ਮਿਸੀ ਫਿਰ ਜਦੋਂ ਉਹ ਜਿਹੜਾ ਚੌਥਾ ਬੰਦਾ ਵਿੱਚ ਬੈਠਾ ਹੋਇਆ ਸੀ, ਜਦੋਂ ਉਹਨਾਂ ਨੇ ਮੈਨੂੰ ਬਾਹਰ ਕੱਢ ਲਿਆ, ਉਹ ਸਰ ਫਿਰ ਉਹ ਗੱਡੀ ਉਹਨੇ ਸਾਈਡ 'ਤੇ ਮੋੜ ਕੇ tarn taran ਵਾਲੀ ਸਾਈਡ ਨੂੰ ਲਾ ਲਈ ਤੇ ਰਸਤਾ ਮਿਲ ਗਿਆ। ਮੈਂ ਮਿਸੀ ਨੂੰ ਮੈਂ ਕਿਹਾ ਵੀ ਤੁਸੀਂ ਨਿਕਲ ਜਾਓ, ਮੈਨੂੰ ਜੋ ਹੋਊਗਾ ਦੇਖੀ ਜਾਏਗੀ, ਬੱਚੇ ਆ ਨਾਲ, ਮੇਰੀ ਬੇਟੀ ਆ 11 13 14 ਸਾਲਾਂ ਦੀ। ਮੈਂ ਕਿਹਾ ਜੇ ਗੁੜੀਆ ਨੂੰ ਕੁਛ ਕਰਨਗੇ ਤੇ ਮੇਰਾ ਕੀ ਰਹੇਗਾ? ਤੇ ਮੈਂ ਇਹ ਚਲੇ ਗਏ ਸਰ। ਤੇ ਸਾਡਾ ਕੋਈ ਪਿੰਡ ਨਾਲ ਹੀ ਹੈਗਾ ਵਾ, ਤੇ ਇਹ ਕੋਈ ਇਹਨਾਂ ਇੰਨੀ ਗੱਡੀ ਫਾਸਟ ਭਜਾਈ ਹੈ, 5-7 ਮਿੰਟਾਂ 'ਚ ਵਾਪਸ ਆ ਗਿਆ। ਓਨਾ ਚਿਰ ਨੂੰ ਮੈਨੂੰ ਉਹ ਸੜਕ ਤੋਂ ਕਾਫੀ ਹਟਵਾਂ ਵਾ, ਅਮਰੂਦਾਂ ਦੇ ਬੂਟੇ ਆ ਸਰ, ਉੱਥੇ ਸਰ ਮੈਨੂੰ ਲੈ ਕੇ ਗਏ ਸੀ। ਉੱਥੇ ਜਾ ਕੇ ਉਹਨਾਂ ਮੈਨੂੰ ਸਾਰਾ ਕੁਝ ਕਰਕੇ ਮੈਨੂੰ ਉੱਥੇ ਸੁੱਟ ਗਿਆ। ਇਹ ਮੈਨੂੰ ਸੜਕ 'ਤੇ ਇਹਨਾਂ ਵੇਖਿਆ ਨਹੀਂ, ਮੈਂ ਦੇਖਿਆ ਬਾਅਦ 'ਚ ਲਾਈਟਾਂ ਲੂਟਾਂ ਮਾਰ ਕੇ ਇਹਨਾਂ ਮੈਨੂੰ ਲੱਭਿਆ। ਮੈਂ ਸਰ ਖੂਨ ਨਾਲ ਸਾਰਾ ਲੱਥਪੱਥ ਸੀ। ਫਿਰ ਮੇਰੇ ਤੋਂ ਉਹ ਵੀਡੀਓ ਵੀ ਬਣਾਈ ਆ ਮੇਰੇ ਚਾਚੇ ਦੇ ਬੇਟੇ ਨੇ, ਜਿਸ ਹਾਲਾਤ 'ਚ ਮੈਂ ਉਸ ਟਾਈਮ ਹੈਗਾ ਸੀ, ਉਹ ਸਾਰੀ ਖੂਨ ਨਾਲ ਜੋ ਵੀ ਵੀਡੀਓ ਬਣੀ ਸੀ। ਫਿਰ ਸਰ ਉਸ ਤੋਂ ਬਾਅਦ ਸਾਡੇ ਸਰਪੰਚ, ਪਿੰਡ ਦੇ ਸਰਪੰਚ ਸਾਹਿਬ ਵੀ ਆ ਗਏ ਜਿਹੜੇ ਮੌਜੂਦਾ ਨੇ, ਦੋ ਮੈਂਬਰ ਆ ਗਏ ਨੇ ਨਾਲ, ਹੋਰ ਆ ਗਏ ਨੇ। ਫਿਰ ਸਰ ਮੈਨੂੰ ਸਦਰ ਥਾਣੇ ਲੈ ਕੇ ਆਏ ਆ। ਉੱਥੇ ਅਸੀਂ ਆਏ ਆ ਤੇ ਉਹ ASI ਸਾਹਿਬ ਮਿਲੇ ਆ, ਉਹਨਾਂ ਨੂੰ ਹੀ ਦੱਸੀ ਵੀ ਤਾਂ ਆਹ ਗੱਲਬਾਤ ਹੋਈ ਆ। ਚਲੋ ਉਹ ਕਹਿੰਦੇ ਕੋਈ ਗੱਲ ਨਹੀਂ, ਹੁਣ ਤੁਹਾਡੀ ਹਾਲਤ ਬੁਰੀ ਹੈ, ਤੁਸੀਂ ਥਾਣੇ ਜਾਓ, ਆਪਣਾ ਇਲਾਜ ਕਰਾਓ ਤੇ ਤੁਹਾਡੇ ਕੋਲ ਮੁਲਾਜ਼ਮ ਆਪੇ ਆਏਗਾ। ਤੇ ਮੇਰੇ ਕੋਲ ਕੱਲ੍ਹ ਸਰ ASI Sukhdev Singh ਭਾਜੀ ਆਏ ਆ। ਚਲੋ ਉਹਨਾਂ ਮੈਨੂੰ ਜੋ ਗੱਲ ਹੋਈ ਆ ਪੁੱਛੀ ਆ ਤੇ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਜੋ ਤੇਰਾ ਇੱਥੋਂ ਬੰਦ MLR ਕੱਟੀ ਹੋਈ ਸੀ ਮੇਰੀ, ਤੇ ਚਲੋ ਜੇ ਤੇਰਾ ਕੋਈ ਰਿਜ਼ਲਟ ਆਉਂਦਾ ਨਾ ਫਿਰ ਮੈਨੂੰ ਦੱਸਿਓ, ਫਿਰ ਆਪਾਂ ਕਰਾਂਗੇ ਸਰ।
ਹਾਲੇ ਤੱਕ ਮਤਲਬ FIR ਦਰਜ ਹੋਈ ਹੈ ਕਿ ਨਹੀਂ?
ਨਹੀਂ ਸਰ, ਨਹੀਂ ਹੋਈ ਸਰ। ਸਰ ਲੁੱਟ ਖੋਹ ਦੀ ਕੁਛ ਨਹੀਂ ਹੋਈ। ਮੈਂ ਰਿਕੁਐਸਟ ਵੀ ਕੀਤੀ ਸੀ ਕਿ ਤੁਸੀਂ ਲੁੱਟ ਖੋਹ ਹੀ ਤੇ ਕਰੋ।
ਜਿੱਥੇ ਵਾਰਦਾਤ ਹੋਈ ਹੈ ਉੱਥੇ ਪੁਲਿਸ ਦਾ ਨਾਕਾ ਕੋਈ ਮਿਲਿਆ ਹੋਵੇ, ਪੁਲਿਸ ਕਰਮਚਾਰੀ, PCR ਕੋਈ ਨਹੀਂ?
ਨਹੀਂ, ਕੋਈ ਕੋਈ ਨਹੀਂ ਸਰ, ਕੋਈ ਨਹੀਂ, ਕੋਈ ਨਾਕਾ ਨਹੀਂ, ਕੋਈ ਪੁਲਿਸ ਨਹੀਂ।
ਤੇ ਪੁਲਿਸ ਵੱਲੋਂ ਤਾਂ ਕਿਹਾ ਜਾਂਦਾ 15 ਅਗਸਤ ਨੂੰ ਲੈ ਕੇ ਬੜੀ ਜਗ੍ਹਾ ਥਾਂ ਥਾਂ ਤੇ ਨਾਕੇ ਲਾਏ ਆ।
ਸਰ ਇਹੋ ਜਿਹਾ ਕੁਛ ਨਹੀਂ ਹੈਗਾ। ਜੋ ਮੈਂ tarn taran ਤੋਂ ਨਿਕਲਿਆ ਵਾਂ ਸੀ, ਰੋਹੀ ਵਾਲਾ ਪੁਲ ਜਿਹੜਾ ਸਾਡਾ ਬੁੱਗੇ ਵਾਲੀ ਸਾਈਡ 'ਤੇ ਪੈਂਦਾ ਸਰ, ਉੱਥੋਂ ਲੈ ਕੇ ਸਾਡੇ ਪਿੰਡ ਤੱਕ ਗਾਂਹ ਜੰਡੋ ਸਰਹਾਲੀ ਤੱਕ ਕੋਈ ਨਾਕਾ ਨਹੀਂ ਹੁੰਦਾ ਕਦੀ ਵੀ, ਨਾ ਹੀ ਕੋਈ PCR ਵਾਲਾ ਹੁੰਦਾ, ਨਾ ਹੀ ਕੋਈ ਪੁਲਿਸ ਵਾਲਾ ਹੁੰਦਾ, ਤੇ ਡੇਲੀ ਵਾਰਦਾਤਾਂ ਹੁੰਦੀਆਂ।
ਕੀ ਮੰਗ ਕਰਦੇ ਜੇ DGP Punjab ਤੋਂ, SSP ਤੋਂ ਕੀ ਮੰਗ ਕਰਦੇ ਜੀ?
ਸਰ ਵੇਖੋ, ਮੈਂ ਤੇ ਇਹੀ ਰਿਕੁਐਸਟ ਹੈ ਮੇਰੀ, ਚਲੋ ਮੈਨੂੰ ਤੇ ਮੈਂ ਬਚ ਗਿਆ ਵਾਂ, ਹੁਣ ਉੱਥੇ ਮਾਰ ਕੇ ਵੀ ਸੁੱਟ ਜਾਂਦੇ ਆ ਤੇ ਹੋਇਆ ਵੀ ਆ, ਦੋ ਵਾਰ ਕਤਲ ਵੀ ਹੋਏ ਆ। ਤੇ ਸਰ ਇਹੀ ਮੰਗ ਹੈ ਕਿ ਇੱਥੇ ਵੀ ਕੋਈ ਹੱਲ ਹੋਵੇ, ਕੋਈ ਜਿਹੜੇ ਚੋਰ ਆ, ਕੋਈ ਜਿਹੜੇ ਆ ਲੁਟੇਰੇ ਆ, ਕੋਈ ਸਮੈਕੀ ਆ, ਜੋ ਵੀ ਆ, ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੇ ਨਾ ਕਰਨੇ ਸਰ। ਇਹ ਸਰ ਡੇਲੀ ਵਧਣੀਆਂ ਵਾਰਦਾਤਾਂ, ਇੰਨੀਆਂ ਵੱਧਦੀਆਂ ਵਾ ਕਿ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਹੈ। ਹੁਣ ਸਰ ਕੋਈ ਵੀ ਬੰਦਾ ਵਾ 5 ਵਜੇ ਤੇ ਆਪਣੇ ਘਰ ਕੈਦ ਹੋ ਕੇ ਨਹੀਂ ਬਹਿ ਸਕਦਾ। ਹੁਣ ਕੋਈ ਕੰਮ ਆ, ਕੋਈ ਐਮਰਜੈਂਸੀ ਆ ਗਈ ਸਰ ਕਿਸੇ ਨੂੰ, ਉਹ ਰਾਤ ਆਏਗਾ ਹੀ, ਤੇ ਉਹ ਫਿਰ ਕਿੱਦਾਂ ਆਏਗਾ?
ਇਹ ਚਾਹੀਦਾ ਸਰ, ਸਰਕਾਰ ਨੂੰ ਯਕੀਨੀ ਬਣਾਉਣਾ ਚਾਹੀਦਾ ਕਿ ਕੋਈ ਵੀ ਬੰਦਾ ਆਪਣੇ ਘਰੋਂ ਨਿਕਲੇ ਤੇ ਉਹ ਸਮਝੇ ਕਿ ਮੈਂ ਸੇਫ ਹਾਂ, ਪਰ ਸਰ ਸੇਫ ਨਹੀਂ ਹੈਗਾ, ਬਹੁਤ ਬੁਰਾ ਹਾਲ ਹੈ।
ਇਹ ਜਿਹੜੇ ਲੁੱਟ ਦੇ ਸ਼ਿਕਾਰ ਵਿਅਕਤੀ ਹੋਏ ਨੇ, ਦੱਸਿਆ ਹੈ ਕਿ ਜਿਹੜੇ ਲੋਕ ਨੇ ਉਹ ਸੁਰੱਖਿਅਤ ਨਹੀਂ ਹਨ ਔਰ ਸਰਕਾਰ ਵੱਲੋਂ ਜਿਹੜੇ ਦਾਅਵੇ ਕੀਤੇ ਜਾਂਦੇ ਨੇ ਪੁਲਿਸ ਪ੍ਰਸ਼ਾਸਨ ਵੱਲੋਂ, ਖੋਖਲੇ ਨਜ਼ਰ ਆ ਰਹੇ ਹਨ। ਇਸੇ ਦੌਰਾਨ ਜਿਹੜੇ ਦੂਸਰਾ ਵੀਰ ਹੈ, ਉਸ ਨਾਲ ਵੀ ਗੱਲ ਕਰਾਂਗੇ। ਬੇਟਾ, ਕੀ ਗੱਲ ਹੋਈ ਤੇਰੇ ਨਾਲ? ਕਿੱਥੇ ਵਾਰਦਾਤ ਹੋਈ ਹੈ?
ਮੇਰਾ ਨਾਂ ਹੈ ਜਰਮਨ ਸਿੰਘ ਤੇ ਮੇਰਾ ਪਿੰਡ ਹੈ ਫੇਲੋਗੀ ਤੇ ਮੈਂ ਨੌਸ਼ਹਿਰੇ ਤੋਂ ਚੜ੍ਹਿਆ, ਮੈਂ tarn taran ਆਉਣ ਡਿਆ ਸੀ ਘੁੰਮਣ ਫਿਰਨ ਤੇ ਮੈਨੂੰ ਇੱਥੇ ਗੋਇੰਦਵਾਲ ਬਾਈਪਾਸ ਬੱਸ ਅੱਡੇ ਤੇ ਲਾਹ ਦਾ ਤੇ ਮੈਂ ਆਉਂਦਿਆਂ ਹੀ ਉਤਰਿਆ ਸੀ ਤੇ ਮੇਰੇ ਮਗਰ ਆਉਂਦੇ ਸੀ ਲੁਟੇਰੇ।
ਨਾਂ ਕੀ ਤੇਰਾ? ਕਾਹਤੇ ਸੀਗੇ?
ਮੋਟਰਸਾਈਕਲ ਤੇ ਸੀ, ਦੋ ਤਿੰਨ ਜਣੇ ਸੀ ਤੇ ਮੈਨੂੰ ਆ ਕੇ ਕਹਿੰਦੇ, "ਬੱਚੇ, ਕਿੱਥੇ ਚੱਲਿਆ?" ਮੈਂ ਕਿਹਾ, "ਵੀਰ, ਮੈਂ ਇੱਧਰ ਬਾਜ਼ਾਰੇ ਚੱਲਿਆ।" ਤੇ ਕਹਿੰਦੇ, "ਵੀਰ, ਜਾਣਾ ਵਾ?" ਮੈਂ ਕਿਹਾ, "ਨਹੀਂ ਵੀਰ।" ਤੇ ਉਹ ਮੈਨੂੰ ਫੇਰ ਮੇਰੇ ਮਗਰ ਆ ਗਏ, ਉਹਨੇ ਮੇਰੇ ਚਪੇੜਾਂ ਮਾਰਨ ਲੱਗ ਪਏ, ਕਹਿੰਦੇ, "ਪੈਸੇ ਕੱਢ ਦੇ ਜਿੰਨੇ ਹੈਗੇ।" ਮੈਂ ਕੱਢੇ ਨਹੀਂ, ਉਹਨਾਂ ਮੇਰੇ ਖੋਹੇ, ਉਹਨਾਂ ਮੇਰੇ ਮਾਰਿਆ ਇੱਥੇ ਸੁੱਖ ਮਾਰਿਆ ਸਿਰ 'ਚ ਤੇ ਮਾਰ ਕੇ ਤੇ ਭੱਜ ਗਏ, ਪੈਸੇ ਖੋਹ ਗਏ, 2000 ਰੁਪਈਆ ਸੀ, ਭੱਜ ਗਏ ਖੋਹ ਕੇ।
ਇਹ ਲੜਕਾ ਵਾ ਜਿਹੜਾ ਕਿ ਨੌਸ਼ਹਿਰਾ ਪੰਨੂਆਂ ਦਾ ਨਿਵਾਸੀ ਹੈ, ਉਹ tarn taran ਪੁੱਜਾ ਸੀ, ਲੇਕਿਨ ਉਸ ਨੂੰ ਵੀ ਉਹਨਾਂ ਜਿਹੜੇ ਲੁਟੇਰੇ ਆ ਉਹਨਾਂ ਨੇ ਬਖਸ਼ਿਆ ਨਹੀਂ ਹੈ। ਉਸ ਦੇ ਸਿਰ ਵਿੱਚ ਤੇਜ਼ਧਾਰ ਹਥਿਆਰ ਨਾਲ ਹਮਲਾ ਕਰਦੇ ਉਸ ਪਾਸੋਂ ਵੀ 2000 ਰੁਪਏ ਦੀ ਨਕਦੀ ਖੋਹ ਲਈ ਹੈ। ਔਰ ਲੋਕਾਂ ਦੀ ਮੰਗ ਹੈ ਕਿ ਜਿਹੜੇ ਆਜ਼ਾਦੀ ਦਿਹਾੜੇ ਨੂੰ ਲੈ ਕੇ ਦਾਅਵੇ ਕੀਤੇ ਜਾਂਦੇ ਹਨ, ਨਾਕੇ ਲਗਾਏ ਜਾ ਰਹੇ ਹਨ ਪੁਲਿਸ ਵੱਲੋਂ, ਉਹ ਅੱਜ ਅਸੁਰੱਖਿਅਤ ਹਨ। ਲੋਕ ਜਿਹੜੇ ਆ ਉਹ ਘਰੋਂ ਬਾਹਰ ਨਹੀਂ ਨਿਕਲ ਸਕਦੇ ਹਨ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਸੁਰੱਖਿਆ ਨੂੰ ਹੋਰ ਤੇਜ਼ ਕੀਤਾ ਜਾਵੇ ਤਾਂ ਜੋ ਲੋਕ ਚੈਨ ਨਾਲ ਘਰੋਂ ਬਾਹਰ ਕਿਤੇ ਜਾ ਸਕਣ। ਰਮਨ ਚਾਵਲਾ, ਜਗਬਾਣੀ ਟੀਵੀ, tarn taran.
ਡਾਕਟਰ ਸਾਹਿਬ, ਆਪਣੇ ਕੋਲ ਦੋ ਇੰਜਰੀ ਕੇਸ ਆਏ ਨੇ, ਕੀ ਨਾਮ ਨੇ ਤੇ ਕਿੱਥੋਂ ਦੇ ਰਹਿਣ ਵਾਲੇ ਨੇ?
ਇੱਕ ਕੇਸ ਜਿਹੜਾ ਉਹ 11 ਤਰੀਕ ਨੂੰ ਸਾਡੇ ਕੋਲ ਦਾਖਲ ਹੋਇਆ, ਬਲਵੰਤ ਸਿੰਘ ਸਨ of Vir Singh, ਉਮਰ 40 ਸਾਲ, ਮੁਗਲ ਚੱਕ ਪੰਨੂਆਂ ਦਾ। ਉਹਦੇ ਸਟੇਟਮੈਂਟ ਦੇ ਮੁਤਾਬਕ ਉਹ ਕਿਤੇ ਜਾ ਰਿਹਾ ਸੀਗਾ ਆਪਣੀ ਫੈਮਿਲੀ ਨਾਲ ਹੀ ਤੇ ਉਹਦੇ ਨਾਲ ਰਸਤੇ 'ਚ ਲੁੱਟ ਖੋਹ ਕੀਤੀ ਗਈ ਹੈ ਤੇ ਨਾਲੇ ਉਹਨੂੰ ਸੱਟਾਂ ਲਾਈਆਂ ਗਈਆਂ। ਦੂਸਰਾ ਕੇਸ ਜੋ ਕਿ ਅੱਜ ਆਇਆ ਵਾ, ਜਰਮਨਜੀਤ ਸਿੰਘ, 16 ਸਾਲ ਦਾ, ਪਿੰਡ ਫੈਲੋਕੇ ਦਾ, ਉਹਨੇ ਵੀ ਸੇਮ ਹੀ ਸਟੇਟਮੈਂਟ ਦਿੱਤੀ ਹੈ ਕਿ ਲੁਟੇਰਿਆਂ ਨੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਕੀਤੀ ਵੀ ਹੈ ਤੇ ਨਾਲ ਉਹਦੇ ਸੱਟਾਂ ਲਗਾਈਆਂ। ਦੋਨਾਂ ਦਾ ਇਲਾਜ ਸਾਡੇ ਹਸਪਤਾਲ 'ਚ ਚੱਲ ਰਿਹਾ ਵਾ ਤੇ ਖਤਰੇ ਤੋਂ ਬਾਹਰ ਨੇ।